ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵੈਦ ਨਛੱਤਰ ਸਿੰਘ ਗੱਗੜ, ਔਰ ਹਰ ਰੋਜ਼ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਜਿਹੜਾ ਸ਼ਹਿਨਸ਼ਾਹੀ ਸ਼ਾਹੀ ਨੁਸਖਾ ਤਿਆਰ ਕਰਨ ਲੱਗੇ ਆ, ਜਿਹੜਾ ਕਿ ਚਮਨਪ੍ਰਾਸ ਆਪਾਂ ਤਿਆਰ ਕਰਦੇ ਹਾਂ ਹਰ ਸਰਦੀਆਂ ਦੇ ਵਿੱਚ। ਔਰ ਉਹ ਜੇ ਕਿਸੇ ਨੇ ਘਰੇ ਬਣਾ ਕੇ ਯੂਜ਼ ਕਰਨਾ ਹੈ ਤਾਂ ਨੋਟ ਕਰ ਲਿਓ। ਆਹ ਜਿਹੜਾ ਪਾਊਡਰ ਹੈ, ਇਹਦੇ ਵਿੱਚ ਪਾਊਡਰ ਬਣਿਆ ਹੋਇਆ, ਕਿਉਂਕਿ ਇੰਨੀਆਂ ਚੀਜ਼ਾਂ ਦਿਖਾਉਣੀਆਂ ਔਖੀਆਂ ਥੋੜ੍ਹੀਆਂ ਜਿਹੀਆਂ, ਇਸ ਕਰਕੇ ਮੈਂ ਇਹ ਥੋੜ੍ਹਾ ਪਾਊਡਰ ਜਿਹੜਾ ਮੇਰੇ ਕੋਲੇ ਪਹਿਲਾਂ ਬਣਿਆ ਹੋਇਆ ਹੈਗਾ, ਠੀਕ ਹੈ। ਇਹ ਪਾਊਡਰ ਦੇ ਵਿੱਚ ਹੈਗਾ ਸਫੇਦ ਮੁਸਲੀ, ਅਸ਼ਵਗੰਧਾ, ਕੌਂਚ ਬੀਜ ਕਾਲੇ ਸ਼ੁੱਧ ਕੀਤੇ ਹੋਏ, ਜਵਿੱਤਰੀ, ਤਾਲਮਖਾਨਾ, ਬਿਦਾਰੀ ਕੰਦ, ਰੇਗਮਾਹੀ, ਬਦਾਮ, ਸੁਰੰਜਾ ਮਿੱਠੀਆਂ, ਬਾਹਮਣ ਸਫੇਦ, ਅਕਰਕਰਾ, ਇਰਾਨੀ, ਨੱਕ ਛਿੱਕਣੀ, ਵਾਇਵੜਿੰਗ, ਸੁੰਡ, ਸ਼ੁੱਧ ਸਿਲਾਜੀਤ ਤੇ ਲੋਹ ਭਸਮ ਇਸ ਪਾਊਡਰ ਦੇ ਵਿੱਚ ਹੈ, ਠੀਕ ਹੈ ਜੀ। ਇਹ ਪਾਊਡਰ ਦੇ ਵਿੱਚ ਪਊਗਾ। ਔਰ ਉਸ ਤੋਂ ਅੱਗੇ ਜਿਹੜਾ ਕਿ ਆਜੋ, ਇਹ ਜਿਹੜੀ ਚੀਜ਼ ਹੈ ਇਹ ਨੋਟ ਕਰ ਲਓ ਚੰਗੀ ਤਰ੍ਹਾਂ। ਇਹਦੇ ਵਿੱਚ ਆ ਗਿਆ ਆ ਜਿਹੜੇ ਆ ਗਏ ਆਪਣੇ ਛੁਹਾਰੇ ਆ ਗਏ, ਔਰ ਇਹ ਆ ਗਈ ਜਿਹੜੀ ਆਪਣੀ ਦਾਲਚੀਨੀ ਆ ਗਈ, ਔਰ ਇਹ ਛੋਟੀਆਂ ਇਲਾਇਚੀਆਂ, ਇਹ ਵੱਡੀਆਂ ਇਲਾਇਚੀਆਂ, ਇਹ ਜਿਹੜਾ ਆਪਣਾ ਆ ਗਿਆ ਜਿਹਨੂੰ ਕਿ ਆਪਾਂ ਜਾਫਲ ਕਹਿੰਦੇ ਆ, ਔਰ ਇਹ ਕਾਲੀ ਮਿਰਚ ਆ ਗਈ, ਔਰ ਇਹ ਖਸਖਸ ਆ ਗਈ, ਔਰ ਇਹ ਜਿਹੜੀਆਂ ਦਾਖਾਂ ਆ ਗਈਆਂ, ਉਹ ਜਿਹੜਾ ਹੈਗਾ ਇਹ ਖੋਪੇ ਦਾ ਬੁਰਾਦਾ ਆ ਗਿਆ। ਇਹ ਸਾਰੀਆਂ ਚੀਜ਼ਾਂ ਦਾ ਹੁਣ ਮੈਂ ਮਿਸ਼ਰਣ ਤਿਆਰ ਕਰਕੇ ਉਸ ਤੋਂ ਬਾਅਦ ਇਹ ਜਿਹੜਾ ਆਪਣੇ ਕੋਲੇ ਸ਼ਹਿਦ ਆ ਗਿਆ ਛੋਟੀ ਮੱਖੀ ਦਾ, ਇਹ ਸ਼ਹਿਦ ਦੇ ਵਿੱਚ ਆਪਾਂ ਇਹ ਮਿਸ਼ਰਣ ਤਿਆਰ ਕਰਕੇ ਇੱਕ ਚਮਨਪ੍ਰਾਸ਼ ਤਿਆਰ ਹੋ ਜਾਊਗਾ। ਜੇ ਕਿਸੇ ਨੇ ਇਹ ਘਰੇ ਤਿਆਰ ਕਰਨਾ ਤੇ ਇਹ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ, ਘਰੇ ਵੀ ਤਿਆਰ ਤੁਸੀਂ ਕਰ ਸਕਦੇ ਹੋ। ਜਿੰਨਾ ਸਾਡੇ ਵਾਲਾ ਚਮਨਪ੍ਰਾਸ਼ ਕੰਮ ਕਰੂਗਾ, ਉਨਾ ਹੀ ਤੁਹਾਡਾ ਘਰ ਵਾਲਾ ਵੀ ਕਰੂਗਾ। ਕੁਛ ਵੀ ਇਹਦੇ ਵਿੱਚ ਲੁਕਾਇਆ ਛੁਪਾਇਆ ਨਹੀਂ ਗਿਆ, ਜੋ ਮੈਂ ਬੋਲ ਕੇ ਦੱਸਿਆ ਇਸ ਪਾਊਡਰ ਦੇ ਵਿੱਚ ਜਿਹੜਾ ਹੈਗਾ ਇਹੀ ਕੁਛ ਹੈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਾਰੇ ਚਮਨਪ੍ਰਾਸ਼ ਨੂੰ ਤਿਆਰ ਕਰਕੇ ਫਿਰ ਤੁਹਾਡੀ ਹਾਜ਼ਰੀ ਦੇ ਵਿੱਚ ਪੇਸ਼ ਕਰਾਂਗੇ ਇਹਨੂੰ, ਠੀਕ ਹੈ। ਬਹੁਤ ਪਾਵਰਫੁਲ ਤੇ ਤਾਕਤਵਰ ਨੁਸਖਾ ਹੈਗਾ, ਨਾ ਮਰਦ ਨੂੰ ਮਰਦ ਬਣਾਉਣ ਵਾਲਾ। ਜੇ ਕਿਸੇ ਨੇ ਮੰਗਵਾਉਣਾ ਹੋਵੇ ਸਾਡੇ ਤੋਂ ਤਾਂ ਫਿਰ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਤਿਰਾਸੀ ਛੱਬੀ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਤਿਰਾਸੀ ਛੱਬੀ ਜ਼ੀਰੋ ਤਿਰਾਸੀ, ਵੈਦ ਨਛੱਤਰ ਸਿੰਘ, ਪਿੰਡ ਗੱਗੜ। ਜੇ ਤੁਸੀਂ ਆਪਦਾ ਘਰੇ ਤਿਆਰ ਕਰਨਾ ਤਾਂ ਘਰੇ ਵੀ ਤਿਆਰ ਕਰ ਸਕਦੇ ਹੋ।